ਸਾਧ ਸੰਗਤ ਜੀਓ, Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਅੱਜ ਜਿਹੜੀਆਂ ਬੇਨਤੀਆਂ ਨੂੰ ਸਾਂਝੀਆਂ ਕਰ ਰਹੇ ਹਾਂ ਸਾਧ ਸੰਗਤ, ਟਰੰਪ ਦੀ ਜਾਨ ਨੂੰ ਖਤਰਾ ਕਿਵੇਂ? ਕਈ ਮੁਲਕਾਂ ਦੇ ਵਿੱਚ ਤਖਤਾ ਪਲਟ ਹੋ ਸਕਦਾ ਆ, ਕਈ ਮੁਲਕਾਂ ਦੀ ਜਿਹੜੀ ਹੈ ਸਿਆਸਤ ਉਹ ਗਰਮਾ ਸਕਦੀ ਹੈ। ਕੇਜਰੀਵਾਲ ਵੀ ਜੇਲ੍ਹ ਜਾਣਗੇ, ਮੋਦੀ ਵਿਚਾਲਿਓਂ ਜਿਹੜੀ ਹੈ ਸਰਕਾਰ ਟੁੱਟ ਸਕਦੀ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ ਵੀ ਸਾਰਾ ਕੁਝ ਕਿਵੇਂ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਨੇਪਾਲ ਦਾ ਜਿਹੜਾ ਕਿਸ ਤਰ੍ਹਾਂ ਦਾ ਵਿਊ ਬਣਿਆ ਹੋਇਆ ਹੈ, ਨੇਪਾਲ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਸਰਗਰਮੀ ਹੈ ਉਹ ਆਪਾਂ ਸਾਰੇ ਜਾਣਦੇ ਹਾਂ। ਨੇਪਾਲ ਦੇ ਵਿੱਚ ਲੋਕਾਂ ਨੇ ਸਰਕਾਰ ਤੋਂ ਤੰਗ ਆ ਕੇ, ਦੁਖੀ ਹੋ ਕੇ ਉਹਨਾਂ ਨੇ ਤਖਤਾ ਪਲਟੀ ਕਰ ਦਿੱਤਾ ਆ। ਸਾਬਕਾ PM ਜਾਂ ਸ਼ਾਇਦ ਮੁੱਖ ਮੰਤਰੀ, ਉਹਨਾਂ ਦੇ ਘਰਵਾਲੀ ਦਾ ਵੀ ਕਤਲ ਕਰ ਦਿੱਤਾ ਗਿਆ ਭੀੜ ਦੇ ਵੱਲੋਂ। ਔਰ ਜਿਹੜਾ ਪ੍ਰਧਾਨ ਮੰਤਰੀ ਹੈ ਉਹ ਤੇ ਹੈਲੀਕਾਪਟਰ ਰਾਹੀਂ ਕਿਧਰੇ ਭੱਜ ਗਏ ਨੇ ਜਾਲੀ ਦੇ ਵਿੱਚ ਬੈਠ ਕੇ। ਤੇ ਇੰਨਾ ਜ਼ਿਆਦਾ ਲੋਕ ਗੁੱਸੇ ਦੇ ਵਿੱਚ ਨੇ, ਰੋਹ ਦੇ ਵਿੱਚ ਨੇ, ਜੋ ਆਪਾਂ ਵੇਖ ਹੀ ਰਹੇ ਹਾਂ। ਨੇਪਾਲ ਦੇ ਲੋਕਾਂ ਨੇ ਬਹੁਤ ਤੰਗ ਹੋਣ ਕਰਕੇ ਸਰਕਾਰ ਦਾ ਵਿਰੋਧ ਕੀਤਾ ਆ। ਸਰਕਾਰ ਨੇ ਉਹਨਾਂ ਦਾ ਗਲਾ ਘੁੱਟਿਆ, ਗੋਲੀਆਂ ਨਾਲ ਆਪਣੇ ਲੋਕਾਂ ਨੂੰ ਮਾਰਿਆ। ਲੋਕਾਂ ਨੇ ਮਜਬੂਰ ਹੋ ਕੇ ਭਿਆਨਕ ਕਾਂਡ ਨੂੰ ਅੰਜਾਮ ਦਿੱਤਾ, ਨਹੀਂ ਲੋਕ ਇੱਦਾਂ ਨਹੀਂ ਸੀ ਕਰਦੇ। ਨੇਪਾਲ ਨੂੰ ਅੱਗ ਲਾਉਣ ਦਾ ਜਿਹੜਾ ਹੈ ਉਹਨਾਂ ਨੇ ਕਾਂਡ ਕਰ ਦਿੱਤਾ ਆ। ਇਹ ਸਭ ਕੁਝ ਜੋ ਵਾਪਰਿਆ, ਭਾਰਤ ਸਰਕਾਰ, ਪੰਜਾਬ ਸਰਕਾਰ, ਫੋਰਸਾਂ, ਪ੍ਰਸ਼ਾਸਨ ਸਭ ਨੂੰ ਦੱਸ ਗਿਆ ਕਿ ਜਦੋਂ ਜ਼ੁਲਮ ਹੱਦ ਪਾਰ ਹੋ ਜਾਵੇ, ਜ਼ੁਲਮਾਂ ਦੀ ਜਿਹੜੀ ਹੈ ਉਹ ਲੋਕਾਂ ਦੇ ਉੱਤੇ ਅੱਗ ਪੈ ਜਾਵੇ, ਫਿਰ ਕੁਦਰਤ ਆਪਣਾ ਰੰਗ ਜ਼ਰੂਰ ਦਿਖਾਉਂਦੀ ਹੈ, ਹਰਕਤ ਦੇ ਵਿੱਚ ਆਉਂਦੀ ਹੈ। ਇਹ ਲਈ ਪੰਜਾਬ ਸਰਕਾਰ, ਪ੍ਰਸ਼ਾਸਨ, ਧਾੜਵੀਆਂ ਨੂੰ, ਭਾਰਤ ਸਰਕਾਰ ਨੂੰ ਧਿਆਨ ਰੱਖਣਾ ਚਾਹੀਦਾ। ਲੋਕਾਂ ਨੇ ਇੱਥੋਂ ਤੱਕ ਵੀ ਗੱਲ ਕਹਿ ਦਿੱਤੀ ਹੈ ਕਿ ਜੇ ਨੇਪਾਲ ਦੇ ਵਿੱਚ ਤਖਤਾ ਪਲਟ ਹੋਇਆ ਤੇ ਕਹਿੰਦੇ ਤਖਤਾ ਪਲਟ ਭਾਰਤ ਦੇ ਵਿੱਚ ਵੀ ਹੋ ਸਕਦਾ ਹੈ, ਇੰਡੀਆ ਦੇ ਵਿੱਚ ਵੀ ਹੋ ਸਕਦਾ ਹੈ। ਕਹਿੰਦੇ ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ। ਨੇਪਾਲ ਦੇ ਵਿੱਚ ਸਿਰਫ ਹਿੰਦੂ ਫੋਰਸਾਂ ਵਾਲੇ ਜਾਂ ਹਿੰਦੂ ਰਾਸ਼ਟਰ ਦੇ ਹੁੰਦਿਆਂ ਵੀ ਹਾਲਾਤ ਕੀ ਹੋਏ, ਲੇਕਿਨ ਪੰਜਾਬ ਤੇ ਪੰਜਾਬੀ ਲੋਕ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਨੇ। ਪੰਜਾਬ ਦੇ ਵਿੱਚ ਰਹਿੰਦੇ ਹਰ ਧਰਮ, ਜਾਤ, ਮਜ਼ਹਬ ਦੇ ਲੋਕਾਂ ਨਾਲ ਵਧੀਆ ਸੋਹਣਾ ਵਿਚਾਰ ਹੋਣਾ ਚਾਹੀਦਾ ਹੈ, ਪਰ ਜੋ ਅੱਜ ਤੱਕ ਨਹੀਂ ਹੈਗਾ, ਬਿਲਕੁਲ ਵੀ ਨਹੀਂ ਹੈਗਾ। ਸੋ ਕੋਈ ਵੀ ਸਰਕਾਰ ਆਈ, ਕਿਵੇਂ ਵੀ ਆਈ, ਭਾਰਤ ਦੇ ਵਿੱਚ ਕਿਵੇਂ ਵੀ ਆਈ, ਕੋਈ ਸਰਕਾਰ ਦੇ ਵਿੱਚ ਇੱਕ ਅੱਧਾ ਬੰਦਾ ਹੋਵੇ ਤੇ ਜਿਹਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਹੋਵੇ, ਇਮਾਨਦਾਰੀ ਰੱਖ ਕੇ, ਵਧੀਆ ਸੋਚ ਨਾਲ, ਨਹੀਂ ਬਹੁਤਾ ਜ਼ਿਆਦਾ ਕਾਰਜਕਾਰੀ ਜਿਹੜੀ ਹੈ ਕਿਸੇ ਦੀ ਨਹੀਂ ਰਹੀ, ਉਹ ਆਪਾਂ ਸਾਰੇ ਜਾਣਦੇ ਹੀ ਹਾਂ। ਕਿਸੇ ਦੀ ਕੋਈ ਵਧੀਆ ਕਾਰਜਕਾਰੀ ਨਹੀਂ ਰਹੀ।
ਇੱਥੇ ਇੱਕ ਚੀਜ਼ ਹੋਰ ਥੋੜ੍ਹੀ ਜਿਹੀ ਸਮਝ ਲਿਓ। ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਭਜਾਉਣ ਦੀ ਜਿਹੜੀ ਲਹਿਰ ਚੱਲ ਰਹੀ ਹੈ, ਇਹ ਇੱਕ ਬਹਾਨਾ ਬਣਨਾ ਹੈ, ਕਿਸੇ ਵੀ ਤਰੀਕੇ ਨਾਲ ਬਣ ਜੇ। ਸਰਕਾਰਾਂ ਜੇਕਰ ਉਹਨਾਂ ਦੀ ਸਪੋਰਟ ਕਰਨਗੀਆਂ ਤੇ ਸਾਡੇ ਲੋਕ ਜੇ ਉੱਠ ਖੜ੍ਹੇ, ਤੇ ਕਈ ਲੋਕਾਂ ਨੇ ਜੇਕਰ ਉੱਠ ਕੇ ਆਪਣਾ ਇਹ ਗੱਲ ਸਮਝ ਲਈ ਤਖਤਾ ਪਲਟ ਦੀ, ਤੇ ਉਹ ਹਿਸਾਬ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਣੀ ਹੈ। ਵੈਸੇ ਮੈਂ ਆਪਣਾ ਓਪੀਨੀਅਨ ਜਿਹੜਾ ਹੈ ਉਹ ਸਾਂਝਾ ਕਰਾਂ, ਜਿੱਥੇ ਲੋਕ ਆਪਣੇ ਹੀ ਲੋਕਾਂ ਨਾਲ ਲੜੀ ਜਾ ਰਹੇ ਨੇ, ਕੁਝ ਸਰਕਾਰ ਦੇ ਬੰਦੇ ਵਿੱਚ ਪੈ ਕੇ ਜਿਹੜੇ ਨੇ ਉਹ ਲੋਕਾਂ ਨੂੰ ਬਦਨਾਮ ਕਰੀ ਜਾ ਰਹੇ ਨੇ, ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰੀ ਜਾ ਰਹੇ ਨੇ, ਜਿਹਦੇ ਵਿੱਚ ਆਪਾਂ ਵੇਖੀਏ ਕਿ ਲੋਕਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਨੇ। ਜਿਵੇਂ ਕਿ ਕਿਹਾ ਜਾ ਰਿਹਾ ਹੈ ਕਿ ਜੇ ਤਖਤਾ ਪਲਟ ਉੱਧਰ ਹੋਇਆ ਤੇ ਇੱਧਰ ਵੀ ਹੋ ਸਕਦਾ ਆ। ਸੋ ਸਾਰੇ ਜਿਹੜੇ ਲੋਕ ਨੇ ਉਹ ਇਕੱਤਰਤ ਹੋਣ। ਕਈ ਲੋਕ ਅਜਿਹੇ ਨੇ ਜਿਹੜੇ ਸਰਕਾਰਾਂ ਦੇ ਪਿੱਠੂ, ਜਿਨ੍ਹਾਂ ਨੇ ਕੀ ਕੀਤਾ ਹੋਇਆ ਕਿ ਉਹ ਲੋਕ ਪਤਾ ਕੀ ਕਰ ਰਹੇ ਨੇ, ਉਹ ਕਹਿੰਦੇ ਵੀ ਸਰਦਾਰਾਂ ਨੂੰ ਜੀ ਪਾਕਿਸਤਾਨ ਭੇਜ ਦਿਓ, ਮੁਸਲਮਾਨਾਂ ਨੂੰ ਵੀ ਇੱਥੋਂ ਕੱਢ ਦਿਓ, ਇੱਥੋਂ ਤਾਂ ਜੀ ਉਹਨਾਂ ਸਾਰਿਆਂ ਨੂੰ ਜਿਹੜਾ ਹੈ ਬਾਹਰ ਕਰ ਦੇਣਾ ਚਾਹੀਦਾ ਹੈ, ਉਹਨਾਂ ਸਾਰਿਆਂ ਨੂੰ ਬਾਹਰ ਕਰ ਦਿਓ। ਇੱਦਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਚਲਾਈਆਂ ਜਾ ਰਹੀਆਂ ਨੇ। ਇੱਦਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਪਾਂ ਵੇਖ ਰਹੇ ਹਾਂ। ਤੋ ਜਿਹੜੀਆਂ ਸਟੇਟਾਂ ਦੇ ਵਿੱਚ ਲੋਕ ਧਰਮ ਵਰਗ, ਜਾਤ ਵਰਗ ਦੇ ਨਾਮ ਤੇ ਲੜਦੇ ਹੋਣ, ਕੀ ਉਹ ਦੇਸ਼ ਤਰੱਕੀ ਕਰ ਸਕਦਾ? ਮੈਂ ਉਸ ਦੇਸ਼ ਨੂੰ ਨਹੀਂ ਮੰਨਦਾ ਵੀ ਉੱਥੇ ਤਖਤਾ ਪਲਟ ਹੋ ਸਕਦਾ। ਜਿਹੜੇ ਲੋਕ ਸਰਕਾਰਾਂ ਦੇ ਪਿੱਠੂ ਬਣੇ ਹੋਣ, ਸਰਕਾਰਾਂ ਨੂੰ ਚੰਗੇ ਕਹਿੰਦੇ ਹੋਣ, ਤੇ ਉਹ ਲੋਕਾਂ ਨੂੰ ਮੈਂ ਨਹੀਂ ਸਮਝਦਾ ਵੀ ਉਹ ਤਖਤਾ ਪਲਟ ਕਰ ਸਕਦੇ ਨੇ। ਤਖਤਾ ਪਲਟ ਉਹ ਕਰ ਸਕਦੇ ਨੇ ਜਿਹੜਾ ਨਿਰਪੱਖ ਹੋ ਕੇ ਚੱਲੇ, ਜਿਹੜਾ ਕਹੇ ਮੈਨੂੰ ਪਰਵਾਹ ਕੋਈ ਨਹੀਂ। ਇਹਦੇ ਵਿੱਚ ਜੇ ਆਪਾਂ ਸਮਝੀਏ ਵੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਰਕਾਰ ਤੋਂ, ਸਰਕਾਰ ਦੀਆਂ ਕਮੀਆਂ ਤੋਂ ਤੰਗ ਆਉਣਾ ਤੇ ਉੱਥੇ ਫਿਰ ਸਰਕਾਰ ਨੂੰ ਖੁੱਲ੍ਹਾ ਚੈਲੰਜ ਕਰ ਦੇਣਾ ਵੀ ਭਾਈ ਆਪ ਜੀ ਜਿਹੜਾ ਕੁਝ ਵੀ ਕਰੋ ਤੇ ਆਪ ਜੀ ਦੇ ਸਾਹਮਣੇ ਅਸੀਂ ਆ। ਜਿਵੇਂ ਹੁਣ ਨੇਪਾਲ ਦੇ ਲੋਕਾਂ ਨੇ ਕੀਤਾ, ਉਹਨਾਂ ਨੇ ਸਭ ਤੋਂ ਵੱਡੀ ਜਿਹੜੀ ਆਪਣੀ ਓਪੀਨੀਅਨ ਪਤਾ ਕੀ ਰੱਖੀ, ਉਹ ਕਹਿੰਦੇ ਅਸੀਂ ਤੰਗ ਆ ਸਰਕਾਰ, ਨਾ ਹੀ ਸਾਡੀ ਕੋਈ ਸੁਣਵਾਈ ਹੋਈ, ਗੁੰਡਾ ਰਾਜ ਚਲਾ ਰੱਖਿਆ ਸਰਕਾਰ ਨੇ, ਨਾ ਹੀ ਕੋਈ ਕੰਮ ਕਰਦੇ ਨੇ, ਵੋਟਾਂ ਲੈ ਕੇ ਪਾਰ ਬੋਲਦੇ ਨੇ, ਇੱਥੋਂ ਚਲੇ ਜਾਂਦੇ ਨੇ ਵੋਟਾਂ ਲੈ ਕੇ, ਤੇ ਸਾਡਾ ਅੱਜ ਤੱਕ ਜਿਹੜਾ ਕੋਈ ਵੀ ਕੰਮ ਜਿਹੜਾ ਹੈ ਉਹ ਨਹੀਂ ਸਵਾਰਿਆ ਤੇ ਕੋਈ ਕੰਮ ਜਿਹੜਾ ਹੈ ਸਵਰਿਆ ਨਹੀਂ ਹੈ। ਇਸ ਕਰਕੇ ਉਹ ਲੋਕ ਸਰਕਾਰ ਤੋਂ ਬਹੁਤ ਜ਼ਿਆਦਾ ਤੰਗ ਆਏ, ਸਰਕਾਰ ਤੋਂ ਇੰਨਾ ਜ਼ਿਆਦਾ ਉਹ ਲੋਕ ਤੰਗ ਆ ਗਏ, ਪਰੇਸ਼ਾਨ ਹੋ ਗਏ। ਉਹਨਾਂ ਲੋਕਾਂ ਨੇ ਆਪਣਾ ਜਿਹੜਾ ਹੈ ਫਿਰ ਸਰਕਾਰ ਦਾ ਤਖਤਾ ਹੀ ਪਲਟ ਕਰ ਦਿੱਤਾ। ਉਹ ਕਹਿੰਦੇ ਕੁਝ ਵੀ ਹੋਵੇ ਤੇ ਅਸੀਂ ਫਿਰ ਇੱਦਾਂ ਕੁਝ ਨਹੀਂ ਹੋਣ ਦੇਣਾ। ਇੱਥੋਂ ਤੱਕ ਕਈ ਲੋਕਾਂ ਨੇ ਵੀ ਕਹਿ ਦਿੱਤਾ ਵੀ ਉਹ ਸਰਕਾਰ ਤੋਂ ਤੰਗ ਹੋਏ, ਉਹਨਾਂ ਨੇ ਤਾਂ ਜਿਹੜਾ ਹੈ ਉਹ ਸਟੈਪ ਚੁੱਕਿਆ। ਹੁਣ ਸਾਡੇ ਲੋਕ ਪਤਾ ਕੀ ਕਹਿੰਦੇ ਆ, ਕਈ ਕਈ ਕਹਿੰਦੇ ਉਹ ਤਾਂ ਜੀ ਫਿਰ ਆਪਣੇ ਤਾਂ ਜੀ ਫਿਰ ਬਹੁਤ ਸਹੀ ਹੈ ਪ੍ਰੋਗਰਾਮ, ਉਹ ਤਾਂ ਬਾਹਲੇ ਹੀ ਤੰਗ ਹੋ ਗਏ ਸੀ ਵਿਚਾਰੇ। ਆਪਣੇ ਕੀ ਸਹੀ ਹੈ ਜੀ? ਆਪਾਂ ਜੇ ਵੇਖੀਏ ਵੀ ਆਪਣੇ ਸਹੀ ਕੀ ਹੈ, ਠੀਕ ਹੈ, ਜੇ ਆਪਾਂ ਨੂੰ ਕੋਈ ਇੱਕ ਅੱਧੀ ਸਹੂਲਤ ਦਿੱਤੀ ਹੋਈ ਹੈ, ਇਹਦਾ ਮਤਲਬ ਵੀ ਆਪਣੀਆਂ ਜਿਹੜੀ ਇੱਕ ਸਹੂਲਤ ਦੇ ਕੇ ਆਪਾਂ ਉਹਨਾਂ ਦੀਆਂ 50 ਸਹੂਲਤਾਂ ਜਿਹੜੀਆਂ ਨੇ ਉਹ ਪਿੱਛੇ ਛੱਡ ਤੀਆਂ। ਆਪਾਂ ਨੂੰ ਤੇ ਰੋਡਾਂ ਦੇ ਵਿੱਚ ਹੀ ਉਲਝਾ ਰੱਖਿਆ, ਗਲੀਆਂ ਨਾਲੀਆਂ ਦੇ ਵਿੱਚ ਹੀ ਉਲਝਾ ਰੱਖਿਆ। ਅੱਜ ਤੱਕ ਕੀਤਾ ਆਪਣੇ ਲਈ ਕੀ ਹੈ? ਰੇਲਵੇ ਸਾਡੀ ਉਹ ਸੁਰੱਖਿਅਤ ਨਹੀਂ ਹੈ, ਸਾਫ਼ ਨਹੀਂ ਹੈ। ਤੇ ਜੇ ਆਪਾਂ ਗੱਲ ਕਰੀਏ ਵੀ ਸਟੇਟ ਟੂ ਸਟੇਟ ਦੀ, ਉੱਥੇ ਕੀ ਸੇਫ ਹੈ? ਅੱਜ ਲੋਕਾਂ ਦੇ ਹੜ੍ਹ ਆ ਗਏ, ਘਰ ਢਹਿ ਗਏ, ਤੇ ਸੇਫ ਬਣਿਆ ਕੀ ਹੈ? ਅੱਜ ਤੱਕ ਅਸੀਂ ਬਿਆਸ ਦਰਿਆ ਜਾਂ ਡੈਮਾਂ ਨੂੰ ਅਸੀਂ ਇਸ ਹਿਸਾਬ ਨਾਲ ਕੰਟਰੋਲ ਨਹੀਂ ਕਰ ਸਕੇ ਵੀ ਉੱਥੇ ਲੋਕਾਂ ਦੇ ਹਰ ਵਾਰ ਹਰ ਸਾਲ ਬਾੜ੍ਹ ਆਉਂਦੀ ਹੈ, ਹੜ੍ਹ ਆਉਂਦੇ ਨੇ, ਲੋਕਾਂ ਦੇ ਘਰ ਤੱਕ ਢਹਿ ਜਾਂਦੇ ਨੇ। ਅਸੀਂ ਸੇਫ ਕੀ ਰੱਖਿਆ ਹੋਇਆ? ਮੈਂ ਇਹ ਨਹੀਂ ਕਹਿੰਦਾ ਕਿ ਆਪਾਂ ਤਖਤਾ ਪਲਟ ਵਾਲੀ ਜਾਂ ਕੋਈ ਇੱਦਾਂ ਦੀ ਨੀਤੀ ਬਣਾ ਕੇ ਜਾਂ ਸੰਘਰਸ਼ ਵਿੱਢੀਏ, ਮੈਂ ਕਹਿੰਦਾ ਵੀ ਸਰਕਾਰਾਂ ਨੂੰ ਸਵਾਲ ਤੇ ਕਰੀਏ, ਕਿਉਂਕਿ ਜੇ ਲੋਕਾਂ ਨੇ ਤਖਤਾ ਪਲਟ ਕਰਨਾ ਹੋਇਆ, ਜੇ ਪਰਮਾਤਮਾ ਨੇ ਤਖਤਾ ਪਲਟ ਦੀ ਗੱਲ ਜਿਹੜੀ ਹੈ ਸੱਚ ਕਰਨੀ ਹੋਈ ਨਾ, ਤੇ ਉਹ ਸੇਵਾ ਫਿਰ ਆਪਣੇ ਆਪ ਲੋਕ ਲੈ ਲੈਣਗੇ। ਇੰਡੀਆ ਦੇ ਕਿੰਨੇ ਟੋਟੇ ਹੋਣਗੇ ਕੋਈ ਨਹੀਂ ਜ਼ਿਆਦਾ। 29 ਮਾਰਚ ਜਗਨਨਾਥ ਮੰਦਿਰ ਦੇ ਮਿਸਾਈਲ ਡਿੱਗਣ ਦੀ ਗੱਲ ਕਹੀ ਸੀ। ਉਹ ਕਹਿੰਦੇ ਵੀ ਲੋਕ ਕਹਿੰਦੇ ਵੀ ਉਹ ਵੀ ਬਿਲਕੁਲ ਜਿਹੜਾ ਹੈ ਇੱਦਾਂ ਦੀ ਭਵਿੱਖਬਾਣੀ ਖਤਮ ਨਿਕਲੀ। ਕਈ ਕਹਿੰਦੇ ਜੀ ਤਖਤਾ ਪਲਟ ਦੀ ਗੱਲ ਹੈ, ਇਹ ਵੀ ਉਵੇਂ ਜਿਹੜੀ ਹੈ ਫੇਕ ਨਿਕਲੇਗੀ। ਜ਼ਰੂਰੀ ਨਹੀਂ ਵੀ ਜੇ ਬੰਦਾ ਚਾਰ ਪੰਜ ਗੱਲਾਂ ਫੋਕੀਆਂ ਕਹਿੰਦਾ ਤੇ ਉਹਦੀ ਇੱਕ ਗੱਲ ਸੱਚ ਨਾ ਹੋਵੇ, ਹੋ ਸਕਦਾ ਚਾਰ ਪੰਜ ਫੋਕੀਆਂ ਕਹੀਆਂ ਤੇ ਇਹ ਸੱਚ ਹੋ ਜਾਵੇ। ਕਹਿਣ ਤੋਂ ਭਾਵ ਵੀ ਕਈ ਵਾਰੀ ਜਿਵੇਂ ਸਿਆਣੇ ਕਹਾਵਤ ਵਰਤਦੇ ਆ ਵੀ ਸੱਜਾ ਦਿਖਾ ਕੇ ਖੱਬਾ ਠੋਕਣਾ, ਉਹ ਗੱਲ ਇੱਥੇ ਹੋ ਜਾਂਦੀ ਹੈ। ਸੋ ਹੁਣ ਅਮਰੀਕਾ ਵੀ ਜਿਹੜਾ ਹੈ ਉਹ ਆਪਣੀ ਜਿਹੜੀ ਹੈ ਪ੍ਰਾਇਓਰਟੀ ਰੱਖੇਗਾ ਤੇ ਮੋਦੀ ਸਰਕਾਰ ਦੀ ਸਰਕਾਰ ਅੱਧ ਵਿਚਾਲੇ ਟੁੱਟੇਗੀ, ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਨੇਪਾਲ ਦੇ ਤਾਜ਼ਾ ਹਾਲਾਤ ਵੇਖ ਕੇ। ਤੇ ਇਹ ਵੀ ਗੱਲਾਂ ਜਿਹੜੀਆਂ ਨੇ ਉਹ ਕਹੀਆਂ ਜਾ ਰਹੀਆਂ ਨੇ ਕਿ ਭਾਈ ਹੁਣ ਜਿਹੜੇ ਕੇਜਰੀਵਾਲ ਕਿਉਂਕਿ ਸੱਤਾ ਦੇ ਵਿੱਚੋਂ ਬਾਹਰ ਨੇ, ਉਹਨਾਂ ਨੂੰ ਵੀ ਲੰਬੀ ਜੇਲ੍ਹ ਹੋਊਗੀ। ਸੋ ਟਰੰਪ ਦੀ ਜਾਨ ਨੂੰ ਖਤਰਾ ਹੈ, ਇਸ ਕਰਕੇ ਉਹ ਵੀ ਆਪਣੀ ਜਾਨ ਲੁਕਾਉਣਗੇ। ਵੱਡਾ ਜਿਹੜਾ ਹੈ ਰੇਲ ਤੇ ਵੱਡਾ ਅੱਤਵਾਦੀ ਹਮਲਾ ਹੋਊਗਾ, ਇਹ ਗੱਲਾਂ ਕਹੀਆਂ ਜਾ ਰਹੀਆਂ ਨੇ। ਪੰਜਾਬ ਬੋਲਦਾ ਇੱਕ ਚੈਨਲ ਹੈ ਜਿਹਦੇ ਵਿੱਚ ਕੁਝ ਲੋਕਾਂ ਨੇ ਆਪੋ ਆਪਣੀਆਂ ਭਵਿੱਖਬਾਣੀਆਂ ਕੀਤੀਆਂ, ਕੁਝ ਗੱਲਾਂ ਬਾਤਾਂ ਕੀਤੀਆਂ, ਜਿਹਦੇ ਵਿੱਚ ਉਹਨਾਂ ਨੇ ਆਪੋ ਆਪਣੇ ਓਪੀਨੀਅਨ ਜਿਹੜੇ ਨੇ ਉਹ ਸਾਂਝੇ ਕੀਤੇ ਨੇ, ਜਿਸ ਤੋਂ ਬਾਅਦ ਬਹੁਤ ਸਾਰੀਆਂ ਲੋਕਾਂ ਦੀਆਂ ਗੱਲਾਂ ਬਾਤਾਂ ਸਾਂਝੀਆਂ ਹੋਈਆਂ। ਬੜੇ ਲੋਕਾਂ ਨੇ ਆਪੋ ਆਪਣੀਆਂ ਗੱਲਾਂ ਕੀਤੀਆਂ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਕਿਸੇ ਨੇ ਕੁਝ ਆਖਿਆ, ਕਿਸੇ ਨੇ ਕੁਝ ਆਖਿਆ। ਬੜਾ ਲੋਕਾਂ ਨੇ ਆਪਣੇ ਆਪਣੇ ਵੱਲੋਂ ਜਿਹੜੀਆਂ ਚੀਜ਼ਾਂ ਨੇ ਉਹ ਸਾਹਮਣੇ ਰੱਖੀਆਂ ਨੇ, ਜਿਹਦੇ ਵਿੱਚ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸੋਚਣੀਆਂ ਪੈਣਗੀਆਂ, ਬਹੁਤ ਸਾਰੀਆਂ ਚੀਜ਼ਾਂ ਤੇ ਸਾਨੂੰ ਵਿਚਾਰ ਚਰਚਾ ਕਰਨੀ ਪਏਗੀ। ਹੁਣ ਇੱਥੇ ਗੱਲ ਇਹ ਹੈ ਵੀ ਤਖਤਾ ਪਲਟ ਹੋਇਆ ਨੇਪਾਲ ਦੇ ਵਿੱਚ, ਸਰਕਾਰ ਨੂੰ ਕਿਸ ਤਰ੍ਹਾਂ ਭਾਜੜਾਂ ਪਾ ਦਿੱਤੀਆਂ, ਨੁਮਾਇੰਦਿਆਂ ਨੂੰ ਭਾਜੜਾਂ ਪਾ ਦਿੱਤੀਆਂ, ਜਿਹਦੇ ਨਾਲ ਲੋਕਾਂ ਦਾ ਜਿਹੜਾ ਹੈ ਨੁਕਸਾਨ ਤੇ ਹੋਇਆ, ਉਹਨਾਂ ਨੇ ਸਰਕਾਰਾਂ ਦਾ ਨੁਕਸਾਨ ਵੀ ਕਰ ਦਿੱਤਾ। ਤੇ ਸ਼ਾਇਦ ਜੇ ਹੁਣ ਉੱਥੇ ਸਰਕਾਰ ਬਣਨ ਤੇ ਆਈ ਤੇ ਉਹ ਸਰਕਾਰ ਉੱਥੇ ਬਹੁਤ ਦੇਰ ਬਾਅਦ ਬਣੇਗੀ, ਲੇਟ ਬਣੇਗੀ। ਜੇ ਆਪਾਂ ਕਹੀਏ ਵੀ ਸਰਕਾਰ ਉੱਥੇ ਏਡੀ ਛੇਤੀ ਨਹੀਂ ਬਣ ਸਕਦੀ, ਆਪਣੇ ਪੈਰ ਉੱਥੇ ਸਰਕਾਰ ਕਿਵੇਂ ਜਮਾਏਗੀ, ਇਹ ਸਭ ਤੋਂ ਵੱਡੀ ਗੱਲ ਜਿਹੜੀ ਹੈ ਸਾਹਮਣੇ ਆਉਂਦੀ ਹੈ। ਤੇ ਸ਼ਾਇਦ ਪਰਮਾਤਮਾ ਕਰੇ ਵੀ ਖੈਰ ਸੁੱਖ ਰੱਖੇ, ਕਿਸੇ ਨਾਲ ਇੱਦਾਂ ਨਾ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ ਤੇ ਸਰਕਾਰਾਂ ਆਪਣੇ ਕੰਮ ਸਹੀ ਕਰਨ ਤੇ ਇਹੋ ਜਿਹੀਆਂ ਨੌਬਤਾਂ ਹੀ ਨਾ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।